ਸੋ ਵੀਰੋ ਪਹਿਲਾਂ ਵੀ ਜਦੋਂ ਵੀ ਆਇਆ ਸੁਨਾਮ ਜਦੋਂ ਵੀ ਸੰਗਰੂਰ ਆਇਆ ਤੁਸੀਂ ਮਾਣ ਹੱਦੋਂ ਬਾਧ ਦਿੱਤਾ ਐਸ ਵਾਰ ਵੀ ਆਪਣੇ ਪੁੱਤ ਨੂੰ ਆਪਣੇ ਭਤੀਜੇ ਨੂੰ ਆਪਣੇ ਛੋਟੇ ਵੱਡੇ ਭਾਈ ਨੂੰ ਮਾਣ ਰੱਖਿਓ ਸਾਡਾ ਕਿਉਂਕਿ ਅਸੀਂ ਇਹ ਵੋਟਾਂ ਜਿਹੜੀਆਂ ਮੰਗਣ ਆਇਆ ਇਹ ਕੋਈ ਆਪਦੇ ਭਤੀਜਿਆਂ ਵਾਸਤੇ ਜਾਂ ਆਪਦੇ ਪੁੱਤਾਂ ਨੂੰ ਨੌਕਰੀ ਦੇਣ ਵਾਸਤੇ ਨਹੀਂ ਤੁਹਾਡੇ ਵਾਸਤੇ ਆਇਆ ਜਦੋਂ 13 ਜੀਰੋ ਹੋ ਗਿਆ ਮੈਨੂੰ ਬਹੁਤ ਸੌਖਾ ਹੋ ਜੂ ਆ ਜਿਹੜੇ ਬੋਲਦੇ ਫਿਰਦੇ ਨੇ ਉਹ ਇੱਕ ਆਇਆ ਹੋਇਆ ਹੁਣ ਉਹ ਦਰੋਂ ਆਇਆ ਆਪਣਾ ਥੁੱਪਲਾ ਹੱਥ ਵਾਲੇ ਪਾਸਿਓ ਉਹ ਇੱਥੇ ਆ ਕੇ ਤੁਰੇ ਫਿਰਦਾ ਲੈ ਮੈਨੂੰ ਕਾਲਾ ਕੱਢਣ ਲੱਗੇ ਨਾ ਤੜਕੀ ਉਹ ਕਦੇ ਕਿਸੇ ਪਾਰਟੀ 'ਚ ਕਦੇ ਕਿ 6 ਪਾਰਟੀਆਂ ਬਦਲ ਲੀਆਂ 6 ਹੁਣ ਤਾਂ ਦੁਹਰ ਕਰਦਾ ਫਿਰਦਾ ਮੈਂ ਦੋ ਦੂਜੀ ਵਾਰੀ ਕਾਂਗਰਸ 'ਚ ਆਇਆ ਜੇ ਅਪ ਤਵੀਆਂ ਨਾਲ ਦੁਹਰ ਨਹੀਂ ਕਰਦੇ ਹੁਣ ਦੁਹਰ ਕਰਦਾ ਫਿਰਦਾ ਤੇ ਉਹੋ ਗੋਲਡੀ ਨੂੰ ਦੱਸੀ ਜਾਂਦਾ ਕਿ ਪਾਰਟੀਆਂ ਨਹੀਂ ਬਦਲਦੀਆਂ ਹੁੰਦੀਆਂ ਤੂੰ ਬੋਲੇਗਾ ਇਹ ਤਾਂ ਐ ਲੱਗਦਾ ਜਿਵੇਂ ਉਸਾਮਾ ਬਿਨ ਲਦੀਨ ਮੋਮਬਤੀਆਂ ਦਾ ਮਾਰਚ ਕੱਢਦਾ ਉਹ ਵੀ ਸ਼ਾਂਤੀ ਰੱਖਣੀ ਹੈ ਉਹ ਬੋਲੀ ਜਾਂਦੇ ਦੱਸੋ ਉਹ ਭਰਾ ਮੇਰੋ ਮੈਂ ਤਾਂ ਹੈਰਾਨ ਆ ਇੰਨਾ ਚਿਰ ਕਾਂਗਰਸ ਚ ਕਿਵੇਂ ਕੱਟ ਗਿਆ ਇਹ ਮੈਂ ਵਿਧਾਨ ਸਭਾ 'ਚ ਪੁੱਛਿਆ ਸੀ ਮੈਂ ਕਿਹੜੀ ਪਾਰਟੀ ਜਾਂ ਅੱਜ ਕੱਲ ਮੈਂਗਾ ਇੱਧਰ ਜੇ ਕੱਲਾ ਜਿਹਾ ਬੈਠਾ ਕਾਂਗਰਸ 'ਚ ਹੈ ਨਹੀਂ ਸੋ ਵੀਰੋ ਇਹ 3-4 ਅਜੇ ਨੇ ਪੰਜਾਬ ਕੋਲੇ ਜਿਨ੍ਹਾਂ ਨੂੰ ਤੜਕੇ-ਤੜਕੇ ਜੋ ਘਰੋਂ ਨਿਕਲਦੇ ਨਾ ਉਹ ਤੇ ਡਰਾਈਵਰ ਨੂੰ ਪੁੱਛਣਾ ਪੈਂਦਾ ਕਿਸੇ ਭੂਗ ਭੂਤ ਜਾਣ ਵੇਲੇ ਵੀ ਅੱਪਾ ਅੱਜ ਕੱਲ ਕਿਹੜੀ ਪਾਰਟੀ ਚਾਂ ਕਿਹੜੀ ਪਾਰਟੀ ਵੱਲ ਬੋਲਣਾ ਹੈ ਇਹਨੂੰ ਆਪ ਨਹੀਂ ਪਤਾ ਕਿਹੜੀ ਪਾਰਟੀ ਚ ਨੇ ਸੋ ਵੀਰੋ ਇਤਾਂ ਉਹ ਗੱਲ ਹੋ ਗਈ ਕਿਦਾਂ ਇਦਾਂ ਦਾ ਮਾਹੌਲ ਸੀ ਵੋਟਾਂ ਦਾ ਕਿਸੇ ਪਾਰਟੀ ਦੇ ਦਫ਼ਤਰ ਨੂੰ ਅੱਗ ਲੱਗੀ ਫੋਨ ਕੀਤਾ ਫਾਇਰ ਬ੍ਰਿਗੇਡ ਨੂੰ ਕਹਿੰਦਾ ਜੀ ਫਲਾਨੀ ਪਾਰਟੀ ਦੇ ਦਫ਼ਤਰ ਚੋਂ ਬੋਲਦਿਆਂ ਸਾਡੇ ਦਫ਼ਤਰ 'ਚ ਅੱਗ ਲੱਗੀ ਵਿਰੋਧੀਆਂ ਦੀ ਚਾਲ ਐ ਸਾਡੇ ਸਾਰੇ ਝੰਡੇ ਸਾਡੇ ਸਾਰੇ ਪੋਸਟਰ ਇਸੇ ਦਫ਼ਤਰ 'ਚ ਹੀ ਪਏ ਨੇ ਇਹ ਤਾਂ ਸਾਰੇ ਮੱਤ ਜਾਣਗੇ ਇਲੈਕਸ਼ਨ ਹਾਰ ਜਾਣਗੇ ਛੇਤੀ ਛੇਤੀ ਗੱਡੀਆਂ ਭੇਜੋ ਅੱਗ ਬੁਝਾਉਣ ਵਾਲੀਆਂ ਚਲੋ ਜੀ 5 ਮਿੰਟ ਬਾਅਦ ਉਸੇ ਬੰਦੇ ਨੇ ਫੇਰ ਫੋਨ ਕੀਤਾ ਫਾਇਰ ਬਗੇਟ 'ਚ ਕਹਿੰਦਾ ਜੀ ਕੋਈ ਗੱਡੀ ਭੇਜਣ ਦੀ ਲੋੜ ਨਹੀਂ ਕੋਈ ਕਹਿੰਦਾ ਕੋਈ ਅੱਗ ਬੁਝਾਉ ਜੰਤਰ ਭੇਜਣ ਦੀ ਲੋੜ ਨਹੀਂ ਉਹ ਕਹਿੰਦੇ ਕੀ ਗੱਲ ਜੀ ਅੱਗ ਤੇ ਕਾਬੂ ਪਾ ਲਿਆ ਕਹਿੰਦਾ ਨਹੀਂ ਅੱਗ ਤੇ ਨਹੀਂ ਕਾਬੂ ਪਾਇਆ ਮਈ ਪਾਰਟੀ ਬਦਲ ਲਈ ਕਹਿੰਦਾ ਹੁਣ ਉਹ ਵਿਰੋਧੀ ਪਾਰਟੀ ਦਾ ਦਫ਼ਤਰ ਹੈ ਮੱਚਣ ਦੋ ਸੜਨ ਦੋ ਸੋ ਇਹਨਾਂ ਦਾ ਕੋਈ ਪਤਾ ਨਹੀਂ ਭਾਈ ਕਦੋਂ ਪਾਰਟੀ ਬਦਲ ਲੈਣ ਤੇ ਨਾਲੇ ਇੱਥੇ ਆ ਕੇ ਤੁਹਾਨੂੰ ਪਤਾ ਨਹੀਂ ਕਲਚਰ ਦਾ ਅਮੀਤ ਨੇ ਕਹਿੰਦਾ 10 ਪਿੰਡਾਂ ਦੇ ਨਾਂ ਲੈ ਕੇ ਦਿਖਾ ਕਹਿੰਦਾ ਛਾਸ਼ਲੀ ਕਰਾਚੋ ਸੰਗਰੇੜੀ ਕੋਈ ਹੋਰ ਵੀ ਬੋਲੋ ਯਾਰ ਫਿਰ ਕਹਿੰਦਾ ਧੂਰੀ ਮੂਨਕ ਸੰਗਰੂਰ ਮੈਨੂੰ ਤਾਂ ਹੁਣ ਪਤਾ ਲੱਗਿਆ ਸੰਗਰੂਰ ਵੀ ਪਿੰਡ ਹੈ ਸਨਾਮ ਪਿੰਡ ਐ ਤੂਰੀਵੀ ਪਿੰਡ ਐ ਲਾਸ 10 ਪਿੰਡਾਂ ਦੇ ਨਾਂ ਨਹੀਂ ਬੋਲਨੇ ਹੁੰਦੇ ਆਗੇ ਤੁਸੀਂ ਇੱਥੇ ਸਾਡੇ ਲੋਕਾਂ ਦਾ ਸਾਡੇ ਮੇਰੇ ਮਾਲਵੇ ਵਾਲਿਆਂ ਦਾ ਤੁਸੀਂ ਟੈਸਟ ਲੈਣਾ ਸੋ ਵੀਰੋ ਦੋਨੇ ਹੱਥ ਖੜੇ ਕਰਕੇ ਅੱਜ ਦੱਸ ਦੋ ਕਿ ਅਸੀਂ ਆਪਣੇ ਧੀਆ ਪੁੱਤਾਂ ਦੇ ਨਾਲ ਆ ਸਭ ਤੋਂ ਵੱਡੀ ਕੁਰਸੀ ਤੁਹਾਡੇ ਪੁੱਤ ਕੋਲ ਆ ਸ਼ਹੀਦ ਉਧਮ ਸਿੰਘ ਕਾਲਜ ਦੇ ਸਟੂਡੈਂਟ ਕੋਲ ਆ ਮੇਰੇ ਨਾਨਕੇ ਨੇ ਇੱਥੇ ਸੋ ਸਭ ਤੋਂ ਵੱਡੀ ਕੁਰਸੀ ਆਪਣੇ ਕੋਲ ਆ ਪੂਰੀ ਦੁਨੀਆ 'ਚ ਮੰਨੀ ਜਾਂਦੀ ਹੈ ਕੁਰਸੀ ਇਹ ਔਰ ਸਾਰੇ ਦੇਸ਼ ਦੇ ਵਿੱਚ ਕਹਿੰਦੇ ਆ ਭਗਵੰਤਬਾਹ ਆਜੇ ਕੇਜਰੀਵਾਲ ਆਜੇ ਸਭੀਰੋ ਦੋਨਿਆਂ ਹੱਥ ਉੱਪਰ ਖੜੇ ਕਰਕੇ ਇੱਕ ਨਾਰਾ ਲਾ ਕੇ ਦੱਸ ਦਿਓ ਕਿ ਤੁਸੀਂ ਸਾਡੇ ਨਾਲ ਹੋ ਇਨਕਲਾਬ ਥੋੜਾ ਜਿਹਾ ਹੋਰ ਉੱਚੀ ਇੱਥੇ ਫਿਰਦਾ ਹੁਣਾ ਉਹਨੂੰ ਕਿਹੜਾ ਪਿੰਡਾਂ ਦਾ ਪਤਾ ਕਿਤੇ ਇੰਨੀ ਫਿਰਦਾ ਹੁਣਾ ਲੈ ਉਹਨੂੰ ਸ਼ਰਤ ਲਾ ਲਓ ਤੁਸੀਂ ਸ਼ਰਤ ਲਾ ਲਓ ਮੈਂ ਕਹਿੰਦਾ ਚਲੋ ਅੰਦਰਲੇ ਭਾਈ ਕੀ ਪਸ਼ੋਰ ਹੋ ਰਹੀ ਤਾਂ ਫੇਰ ਅੰਦਰ ਨੇ ਲੈ ਉਹਨੂੰ ਐ ਕਰਦਿਆਂ ਗਵਿੰਦਗੜ ਖੋਖਰ ਛੱਡਿਆ ਹੁਣਾ ਉਹਨੂੰ ਇਕੱਲੇ ਨੂੰ ਉਨਕਾ ਬਿਨਾ ਨੈਵੀਗੇਸ਼ਨ ਲਾਏ ਸੰਗਰੂਰ ਪਹੁੰਚ ਕੇ ਦਿਖਾ 10 10 ਬੰਦੇ ਨੂੰ ਪੁੱਛੂ ਭਾਈ ਜੀ ਸੰਗਰੂਰ ਜਾਣਾ ਸੀ ਕਿੱਧਰ ਨੂੰ ਜਾਂਦੀ ਹੈ ਰਾਹ ਭਾਈ ਕੀ ਪਸ਼ੌਰ ਤਾਂ ਫੇਰ ਅੰਦਰ ਹੈ ਪਾਪੜੇ ਬੱਲਰੇ ਤਾਂ ਦੂਰ ਨੇ ਉਹ ਭੂਲਣ ਠਸਕਾ ਤਾਂ ਬਾਹਲੀ ਦੂਰ ਨੇ ਉਹ ਇਧਰਲੇ ਪਾਸੇ ਸਮੁੰਦਗੜ ਛੰਨਾ ਆ ਇਧਰਲੇ ਪਾਸੇ ਸਾਡੇ ਪੰਡੋਰੀ ਸਾਹਿਬ ਦੇ ਜਿਹੜੇ ਪਿੰਡ ਨੇ ਤਾਂ ਬਹੁਤ ਦੂਰ ਨੇ ਆ ਸ਼ਾਦੀ ਹਰੀ ਆ ਰਾਤ ਰਾਣਾ ਇਹਨਾਂ ਨਾਂ ਤਾਂ ਅੰਗਰੇਜ਼ੀ ਚ ਲਿਖ ਕੇ ਵੀ ਦੇ ਦਿੱਤਾ ਤਾਂ ਵੀ ਨਹੀਂ ਪੜੇ ਜਾਣੇ ਉਤੋਂ ਅਹੀਂ ਕਰਨਾ ਚਾਹੁੰਨਾ ਤੂੰ ਸਾਡੇ ਸੰਗਰੂਆਂ ਨੂੰ ਐ ਸਮਝਦੇ ਆਂ ਵੀ ਐਂ ਪਾ ਦੇ ਨੇ ਉਹਨੇ ਅਸੀਂ ਵੋਟ ਸੋ ਵੀਰੋ ਇਨਕਲਾਬੀ ਸੋਚ ਦੇ ਮਾਲਕੋ ਬਸ ਇਸ ਵਾਰ ਮਾਣ ਰੱਖੋ ਇੱਜ਼ਤ ਰੱਖੋ ਮੈਂ ਤੁਹਾਡਾ ਕੰਮ 1 ਜੂਨ ਨੂੰ ਖਤਮ ਹੋ ਜਾਊਗਾ ਤੁਸੀਂ 1 ਜੂਨ ਨੂੰ ਫਰਜ਼ ਨਿਭਾਦੋਂਗੇ ਉਸ ਤੋਂ ਬਾਅਦ ਫਰਜ਼ ਨਿਭੋੜ ਦੀ ਬਾਰੀ ਮੇਰੀ ਹੋਊਗੀ ਮੇਰੀ ਟੀਮ ਦੀ ਹੋਊਗੀ ਮੇਰੇ ਤੇ ਜੇ ਨਾ ਸੁਨਾਮ ਦਾ ਨਹੀਂ ਪੂਰੇ ਪੰਜਾਬ ਦਾ ਜੇ ਅਸੀਂ ਵਿਕਾਸ ਕਰਕੇ ਐਸਾ ਪੰਜਾਬ ਰੰਗਲਾ ਪੰਜਾਬ ਬਣਾਤਾ ਜੇ ਨਾ ਬਣਾਇਆ ਮੈਨੂੰ ਨੀਵੇਂ ਥਾਂ ਬਿਠਾ ਲਿਓ ਕਿਉਂਕਿ ਮੈਂ ਸੱਚ ਬੋਲਦਾ ਮੈਂ ਦਿਲੋਂ ਸੱਚ ਬੋਲਦਾ